ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਫਿਰ? ਅੱਜ ਖੇਤ ਆਏ ਸੀਗੇ, ਫਿਰ ਤੁਹਾਨੂੰ ਦਿਖਾਉਣੇ ਆ ਕਿਵੇਂ ਪੱਠੇ ਵੱਢੀ ਦੇ ਆ ਤੇ ਦਿਖਾਉਣੇ ਆ ਤੁਹਾਨੂੰ। ਦੇਖੋ ਕਿੰਨੇ ਮਿੰਟਾਂ 'ਚ ਅਸੀਂ ਕਿੰਨੀਆਂ ਪੰਡਾਂ ਵੱਢ ਦਾਂਗੇ, ਦਿਖਾਵਾਂਗੇ ਤੁਹਾਨੂੰ। ਚਲੋ ਜੀ, ਆਹ ਸਾਡਾ ਦਾਤ ਆ। ਕਿੰਨੇ ਮਿੰਟਾਂ 'ਚ ਵੱਢ ਦਿੰਦੇ ਦੋ ਪੰਡਾਂ ਬਈ?
5 ਮਿੰਟ।
5 ਮਿੰਟਾਂ 'ਚ। ਦੇਖੋ, ਇਹ ਤਿੱਖਾ ਕਰ ਲੈਣ ਦੋ, ਰੇਤ ਲਾ ਲਈਏ ਅਸੀਂ। ਇਦਾਂ ਦਿਖਾਉਣੇ ਆ, 5 ਮਿੰਟਾਂ 'ਚ ਵੱਢ ਦਾਂਗੇ ਅਸੀਂ। ਕਿੰਨੀਆਂ ਪੰਡਾਂ?
ਦੋ।
ਦੋ ਪੰਡਾਂ ਵੱਢਾਂਗੇ 5 ਮਿੰਟਾਂ 'ਚ ਅਸੀਂ। ਬਾਕੀ ਦੇਖਦੇ ਆ ਫਿਰ ਕਿਵੇਂ ਵੱਢੀਆਂ ਜਾਂਦੀਆਂ 2 ਮਿੰਟਾਂ 'ਚ ਪੰਜ ਪੰਡਾਂ। 5 ਮਿੰਟਾਂ 'ਚ ਸੱਚ ਦੋ ਪੰਡਾਂ। ਜ਼ਿਆਦੇ ਹੋ ਗਿਆ ਜੀ ਥੋੜਾ ਜਿਹਾ। ਆਹ ਦੇਖੋ ਕਿਵੇਂ ਵੱਢੀ ਦੀਆਂ ਫਿਰ। ਹੁਣ ਤਾਂ ਨਜ਼ਾਰਾ ਬਈ ਇਹਦਾ ਜਮਾ ਯਾਰ, ਮਿੰਟ 'ਚ ਕੰਮ ਨਿਬੜ ਜਾਂਦਾ ਹੈਗਾ। ਮਿੰਟਾਂ 'ਚ ਵੱਢੀ ਜਾਂਦੇ, ਨਹੀਂ ਤਾਂ ਦਾਤੀ ਨਾਲ ਤਾਂ ਬਹੁਤ ਟਾਈਮ ਲੱਗ ਜਾਂਦਾ ਹੈਗਾ। ਇਹਦੇ ਨਾਲ ਮਿੰਟਾਂ 'ਚ ਵੱਢ ਦਿੰਦੇ ਆ। ਇੱਕ ਚੀਜ਼ ਹੋਰ ਵੀ ਹੈ ਇਹਦੇ ਨਾਲ, ਦਾਤੀ ਨਾਲ ਥੋੜਾ ਜਿਹਾ ਮੈਨੂੰ ਲੱਗਦਾ ਥਾਂ ਵੱਧ ਹੁੰਦਾ ਹਨਾ। ਇਹਦੇ ਨਾਲ ਐਂ ਜਿਹੀ ਨਹੀਂ ਲੱਗਦਾ ਵੀ ਆਪਾਂ ਮਿੰਟ 'ਚ ਹੀ ਮੁਕਾ ਦਾਂਗੇ ਆਹ ਸਾਰਾ, ਹਨਾ? ਐਂ ਜੇ ਲੱਗਦਾ ਇਹਦੇ ਨਾਲ। ਅੱਛਾ, ਉਧਰੋਂ ਐਂ ਇਕੱਠੇ ਹੋਈ ਜਾਂਦੇ ਨੇ, ਹੈਂ। ਐਂ ਬਣਦੀਆਂ ਪੰਡਾਂ ਪੱਠਿਆਂ ਦੀਆਂ। ਕਹਿੰਦੇ ਦੁੱਧ ਪੀਣਾ ਸੌਖਾ ਨਹੀਂ ਹੈਗਾ, ਬਹੁਤ ਕੁਝ ਕਰਨਾ ਪੈਂਦਾ ਹਨਾ। ਦੁੱਧ ਪੀਣ ਵਾਸਤੇ ਮਾਂ ਬਹੁਤ ਕੁਝ ਕਰਨਾ ਪੈਂਦਾ। ਵਿਛਾ ਫਿਰ ਸਹਿਜ, ਪੱਲੀ ਪਾਵਾਂਗੇ ਪੱਠੇ। ਬਣ ਗਏ ਹੋਊ, ਬਣ ਗਈ ਹੋਊ ਪੰਡ ਇੱਕ।
ਦੋ ਹੋ ਜਾਣਗੀਆਂ ਜਦੋਂ ਅੰਦਰ ਨੂੰ ਜਾਣਾ ਬਸ।
ਅੱਛਾ, ਦੋ ਹੋ ਜਾਣਗੀਆਂ, ਹੈਂ। ਆਓ ਫਿਰ। ਤੂੰ ਬਾਅਦ ਕਰਦੇ ਆ, ਹੈਂ?
ਵੱਢਦੇ ਤਾਂ ਹੈਗੇ, ਲੋਕਾਂ ਨੂੰ ਹਜੇ ਪਤਾ ਨਹੀਂ ਇੱਧਰ।
ਅੱਛਾ। ਅੱਛਾ। ਹੋਰ ਫਿਰ? ਊਂ ਮੇਰੇ ਹਿਸਾਬ ਨਾਲ ਥਾਂ ਵੀ ਵਾਹਵਾ ਜਾਂਦਾ ਯਾਰ ਇਹਦੇ ਨਾਲ, ਹਨਾ? ਕਿੰਨਾ ਥਾਂ ਜਿਹਾ ਵੱਢਿਆ ਗਿਆ ਦੇਖ। ਐਂ ਹੁੰਦਾ ਵੀ ਵਾਹਵਾ ਥਾਂ ਵੱਢਿਆ ਗਿਆ।
ਫੁੱਟ ਤਾਂ ਆਉਂਦਾ ਹੋਊ ਮਗਰ ਨਾ ਵਧੀਆ ਉਵੇਂ।
ਹਾਂ ਹਾਂ, ਇਹਦਾ ਵੱਢਿਆ ਫਿਰ ਜ਼ਿਆਦਾ ਫੁੱਟਦਾ।
ਹੂੰ। ਮੌਸਮ ਪੂਰਾ ਘੈਂਟ ਆ ਬਾਈ, ਪੂਰਾ ਸਿਰਾ ਗੱਲਬਾਤ ਆ ਜਮਾ। ਘੈਂਟ ਆ ਨਾ ਮੌਸਮ ਸਹਿਜ?
ਹਾਂਜੀ।
ਪੂਰਾ ਵਧੀਆ ਹੈ ਨਾ? ਪੂਰਾ ਵਧੀਆ ਲੱਗਿਆ ਮੌਸਮ। ਮੀਂਹ ਪੈ ਕੇ ਹਟਿਆ ਸੀਗਾ, ਇੱਕ ਦੋ ਦਿਨ ਹੋ ਗਏ। ਅੱਜ ਪੂਰਾ ਮੰਨ ਲਓ ਦੇਖੋ ਤੁਹਾਡੇ ਸਾਹਮਣੇ ਆ, ਪੂਰਾ ਇੱਕ ਨੰਬਰ ਆ ਕੰਮ। ਤੇ ਚਲੋ ਮਿਲਦੇ ਆ ਬਾਈ ਫਿਰ ਤੁਹਾਨੂੰ ਅਗਲੇ ਬਲੌਗ 'ਚ। ਅੱਜ ਤੁਹਾਨੂੰ ਦਿਖਾਇਆ ਆਪਾਂ ਪੱਠੇ ਕਿੰਨੇ ਟਾਈਮ 'ਚ ਵੱਢਦੇ ਆ, ਦਿਖਾਉਂਦੇ ਆ ਤੁਹਾਨੂੰ ਬਾਕੀ ਅਗਲੀ ਵੀਡੀਓ 'ਚ।